ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ Action Punjab web news channel. ਮੈਨੂੰ ਤਾਂ ਅੱਜ ਸਮਝ ਹੀ ਨਹੀਂ ਆ ਰਹੀ ਕਿ ਮੈਂ ਇਹ ਵੀਡੀਓ ਸ਼ੁਰੂ ਕਿੱਥੋਂ ਕਰਾਂ, ਕਿਸ ਨੂੰ ਕੋਸਾਂ ਤੇ ਕਿਸ ਨੂੰ ਕਵਾਂ। ਰਾਜਪੁਰਾ ਆਖਿਰ ਕਦੋਂ ਤੱਕ ਐਵੇਂ ਹੀ ਇਹਨਾਂ ਚੋਰਾਂ ਸਨੈਚਰਾਂ ਤੋਂ ਡਰਦਾ ਰਹੇਗਾ? ਆਖਿਰ ਕੌਣ ਇਹੋ ਜਿਹਾ ਅਫਸਰ ਆਏਗਾ ਜੋ ਰਾਜਪੁਰਾ ਵਾਸੀਆਂ ਨੂੰ ਇਹਨਾਂ ਚੋਰਾਂ ਸਨੈਚਰਾਂ ਤੋਂ ਛੁਟਕਾਰਾ ਦਿਵਾਏਗਾ? ਤੁਸੀਂ ਇਹ ਸੀਸੀਟੀਵੀ ਵੀਡੀਓ ਦੇਖੋ ਤੇ ਤੁਸੀਂ ਕਮੈਂਟਾਂ ਰਾਹੀਂ ਦੱਸੋ ਕਿ ਇਵੇਂ ਨਹੀਂ ਜਾਪਦਾ ਕਿ ਕੋਈ ਆਪਣੀ ਹੀ ਗੱਡੀ ਨੂੰ ਸਾਇਰਨ ਮਾਰਦਾ ਹੋਇਆ ਲੈ ਕੇ ਜਾ ਰਿਹਾ ਹੈ। ਇਹ ਗੱਡੀ ਇਸ ਕਾਰ ਦੇ ਮਾਲਕ ਦੇ ਵੱਲੋਂ ਨਹੀਂ, ਬਲਕਿ ਚੋਰਾਂ ਵੱਲੋਂ ਚੋਰੀ ਕਰਕੇ ਲੈ ਕੇ ਜਾਈ ਜਾ ਰਹੀ ਹੈ। ਤੁਸੀਂ ਹੌਸਲੇ ਦੇਖੋ ਕਿੰਨੇ ਬੁਲੰਦ ਹੈ ਇਹਨਾਂ ਚੋਰਾਂ ਦੇ। ਲਗਾਤਾਰ ਰਾਜਪੁਰਾ ਦੇ ਵਿੱਚ ਚੋਰੀ ਦੀ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ, ਬਲਕਿ ਰੋਜ਼ਾਨਾ ਵੱਧਦੀਆਂ ਹੀ ਜਾ ਰਹੀਆਂ ਨੇ। ਜਿੱਦਾਂ ਇਹ ਚੋਰ ਖੁੱਲ੍ਹੇਆਮ ਪੁਲਿਸ ਨੂੰ ਚੇਤਾਵਨੀ ਦੇ ਰਹੇ ਹੋਣ ਕਿ ਤੁਸੀਂ ਜਿੰਨੇ ਮਰਜ਼ੀ ਚਲਾਨ ਕੱਟ ਲਵੋ, ਜਿੰਨੀ ਮਰਜ਼ੀ ਦਿਖਾਵੇ ਕਰ ਲਓ, ਸਰਕਾਰਾਂ ਨੂੰ ਦਿਖਾਓ ਕਿ ਤੁਸੀਂ ਚਲਾਨ ਕੱਟ ਰਹੇ ਹੋ, ਤੁਸੀਂ ਸਖਤੀ ਕੀਤੀ ਹੋਈ ਹੈ, ਜਿੰਨੇ ਮਰਜ਼ੀ ਬੰਦੇ ਫੜ ਲਓ, ਅਸੀਂ ਤਾਂ ਐਵੇਂ ਹੀ ਚੋਰੀ ਕਰਦੇ ਰਵਾਂਗੇ। ਜੇ ਸਾਡਾ ਕੁਝ ਵਿਗਾੜ ਸਕਦੇ ਹੋ ਤਾਂ ਵਿਗਾੜ ਕੇ ਦਿਖਾਓ। ਅੱਜ ਦੇ ਦਿਨ ਵਿੱਚ ਰਾਜਪੁਰੇ ਦੇ ਵਿੱਚ ਦੋ ਜੈਨ ਕਾਰਾਂ ਚੋਰੀ ਹੋ ਗਈਆਂ। ਕਿੰਨੀ ਵੱਡੀ ਹੈਰਾਨੀ ਦੀ ਗੱਲ ਹੈ। ਵੈਸੇ ਤਾਂ ਪੁਲਿਸ ਪੀਸੀਆਰ ਸਾਇਰਨ ਮਾਰਦੀ ਹੋਈ ਸੜਕਾਂ ਤੇ ਜਾਂਦੀ ਹੋਈ ਨਜ਼ਰ ਆਉਂਦੀ ਹੈ, ਫਿਰ ਵੀ ਦੋ ਦੋ ਕਾਰਾਂ ਚੋਰੀ ਹੋ ਜਾਣੀਆਂ, ਉਹ ਵੀ ਇੱਕ ਮਹਾਵੀਰ ਮੰਦਿਰ ਦੇ ਕੋਲੋਂ ਤੇ ਇੱਕ ਢੋਲੀ ਵਾਲੇ ਮੁਹੱਲੇ ਦੇ ਕੋਲ। ਜਿਹੜੀ ਜੈਨ ਕਾਰ ਢੋਲੀ ਵਾਲੇ ਮੁਹੱਲੇ ਦੇ ਵਿੱਚ ਘਰ ਦੇ ਵਿੱਚ ਵਿਆਹ ਚੱਲ ਰਿਹਾ ਸੀ, ਵਿਆਹ ਦਾ ਮਾਹੌਲ ਸੀ, ਤੇ ਜਦ ਘਰਦਿਆਂ ਨੇ ਬਾਹਰ ਆ ਕੇ ਦੇਖਿਆ ਤਾਂ ਉਹ ਹੈਰਾਨ ਹੋ ਗਏ ਕਿ ਹੁਣੇ ਹੀ ਤਾਂ ਗੱਡੀ ਖੜੀ ਕੀਤੀ ਸੀ, ਇੰਨੀ ਦੇਰ ਦੇ ਵਿੱਚ ਕੌਣ ਇਹ ਗੱਡੀ ਨੂੰ ਚੋਰੀ ਕਰਕੇ ਲੈ ਗਿਆ। ਖੁਸ਼ੀ ਦਾ ਮਾਹੌਲ ਤੁਸੀਂ ਆਪ ਦੇਖੋ ਕਿ ਖੁਸ਼ੀ ਦਾ ਮਾਹੌਲ ਚੱਲ ਰਿਹਾ ਹੈ, ਢੋਲ ਵੱਜ ਰਹੇ ਆ ਉੱਥੇ, ਤੇ ਬਾਹਰ ਆ ਕੇ ਦੇਖਿਆ ਕਿ ਵੀ ਗੱਡੀ ਚੋਰੀ ਹੋ ਗਈ ਤੇ ਉਹਨਾਂ ਦੇ ਉੱਤੇ ਕਿਆ ਬੀਤ ਰਹੀ ਹੋਣੀ, ਤੇ ਸਾਰਾ ਮਾਹੌਲ ਹੀ ਉਹਨਾਂ ਦਾ ਜਿਹੜਾ ਹੈ ਖਰਾਬ ਹੋ ਗਿਆ। ਤੇ ਜਿਹੜੀ ਦੂਜੀ ਗੱਡੀ ਹੈ ਉਹ ਮਹਾਵੀਰ ਮੰਦਿਰ ਦੇ ਨੇੜੇ, ਤੁਸੀਂ ਸੀਸੀਟੀਵੀ ਵੀ ਦੇਖ ਰਹੇ ਹੋ, ਮਹਾਵੀਰ ਮੰਦਿਰ ਦੇ ਨੇੜੇ ਚੋਰੀ ਕੀਤੀ ਗਈ। ਤੇ ਤੁਸੀਂ ਚੋਰ ਦੇਖੋ, ਸਾਇਰਨ ਵੱਜ ਰਿਹਾ, ਜਦ ਉਹਨਾਂ ਨੇ ਗੱਡੀ ਖੋਲੀ ਹੋਣੀ ਤਾਂ ਜਿਹੜਾ ਸਿਕਿਉਰਿਟੀ ਅਲਾਰਮ ਹੁੰਦਾ ਉਹ ਵੱਜ ਰਿਹਾ ਹੈ, ਉਹਨਾਂ ਨੂੰ ਫਿਰ ਵੀ ਕੋਈ ਡਰ ਨਹੀਂ ਹੈ ਕਿ ਕੋਈ ਆਵਾਜ਼ ਸੁਣ ਕੇ ਬਾਹਰ ਨਾ ਆ ਜੇ। ਅੱਗੇ ਇੱਕ ਮੋਟਰਸਾਈਕਲ ਚੱਲ ਰਿਹਾ ਤੇ ਪਿੱਛੇ ਗੱਡੀ ਆਰਾਮ ਨਾਲ ਚੋਰੀ ਕਰਕੇ ਲੈ ਕੇ ਜਾ ਰਹੇ ਹੈ। ਤੇ ਅਸੀਂ ਕਿਆ ਕਵਾਂਗੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਉੱਤੇ, ਕਿਆ ਕਵਾਂਗੇ ਅਸੀਂ ਕਿ ਵੀ ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਕਿ ਵੀ ਸਾਇਰਨ ਵੱਜ ਰਿਹਾ ਹੈ, ਮੁਹੱਲੇ 'ਚ ਕੋਈ ਬਾਹਰ ਨਾ ਆ ਜਾਏ, ਇਹਨਾਂ ਚੋਰਾਂ ਨੂੰ ਡਰ ਹੀ ਕੋਈ ਨਹੀਂ ਹੈ। ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ Action Punjab web news channel. ਇਸ ਵੇਲੇ ਅਸੀਂ ਢੋਲੀ ਵਾਲੇ ਮੁਹੱਲੇ ਗੁਰਦੁਆਰਾ ਸਿੰਘ ਸਭਾ ਦੇ ਬੈਕ ਸਾਈਡ ਤੇ ਖੜੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਘਰ ਦੇ ਵਿੱਚ ਜਿਹੜਾ ਸਗਨਾਂ ਦਾ ਘਰ ਬਣਾਇਆ ਗਿਆ ਹੈ, ਸਜਾਇਆ ਗਿਆ ਹੈ। ਇਸ ਘਰ ਦਾ ਮਾਹੌਲ ਉਸ ਸਮੇਂ ਜਦ ਬਦਲ ਗਿਆ ਜਦ ਇਹਨਾਂ ਨੂੰ ਪਤਾ ਲੱਗਿਆ ਕਿ ਇੱਕ ਜਿਹੜੀ ਗੱਡੀ ਸੀਗੀ ਉਹਨਾਂ ਦੀ ਜੈਨ ਕਾਰ, ਉਹ ਚੋਰੀ ਹੋ ਗਈ ਹੈ। ਤੇ ਅਸੀਂ ਮਾਲਕ ਨੂੰ ਪੁੱਛਦੇ ਹਾਂ ਕਿ ਕਿਹੋ ਜਿਹਾ ਕਦ ਇਹਨਾਂ ਨੂੰ ਪਤਾ ਲੱਗਿਆ ਤੇ ਜਦ ਇਹਨਾਂ ਨੇ ਦੇਖਿਆ ਕਿ ਇਹਨਾਂ ਨੇ ਇੱਥੇ ਗੱਡੀ ਖੜੀ ਕੀਤੀ ਸੀ ਤੇ ਗੱਡੀ ਗਾਇਬ ਸੀਗੀ, ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਿਆ ਤੇ ਇਹਨਾਂ ਨੇ ਉਸ ਤੋਂ ਬਾਅਦ ਕੀ ਕੀਤਾ। ਸਰ, ਕਿਆ ਨਾਮ ਹੈ ਜੀ?
ਅਰਸ਼ਪ੍ਰੀਤ ਸਿੰਘ।
ਸਰ, ਕਿੱਦਾਂ ਪਤਾ ਲੱਗਿਆ ਤੁਹਾਨੂੰ ਕਿ ਵੀ ਗੱਡੀ ਚੋਰੀ ਹੋ ਗਈ ਹੈ?
ਜੀ, ਅਸੀਂ ਨਾ ਯੂਜੂਅਲੀ ਵਿਆਹ ਦੇ ਕੰਮ ਕਰਕੇ ਗੱਡੀ ਮਾਰਕੀਟ ਦੇ ਕੰਮ ਲਈ ਯੂਜ਼ ਕਰਦੇ ਰਹਿੰਦੇ ਸੀਗੇ ਅਤੇ ਮੋਸਟਲੀ ਹੁਣ ਬਾਹਰ ਹੀ ਖੜ੍ਹਦੀ ਸੀ, ਕਦੀ ਵੀ ਕਿਤੇ ਵੀ ਜਾਣਾ ਪੈਂਦਾ ਸੀਗਾ। ਅਤੇ ਰਾਤੀ ਅਸੀਂ ਦਸ ਕੁ ਵਜੇ ਲੋਕ ਲਗਾਇਆ ਅਤੇ ਉਸ ਟਾਈਮ ਗੱਡੀ ਸੀਗੀ ਅਤੇ ਸਵੇਰੇ ਚਾਰ ਵਜੇ ਮੰਡੀ ਜਾਣਾ ਸੀਗਾ ਜੀ ਸਮਾਨ ਲੈਣ, ਅਤੇ ਜਦੋਂ ਬਾਹਰ ਆ ਕੇ ਦੇਖਿਆ ਜੀ, ਉਹ ਗੱਡੀ ਨਹੀਂ ਸੀਗੀ ਇੱਥੇ।
ਖੁਸ਼ੀਆਂ ਦਾ ਮਾਹੌਲ ਸੀਗਾ, ਸਗਨਾਂ ਦਾ ਤੁਹਾਡੇ ਘਰਾਂ 'ਚ ਚੱਲ ਰਿਹਾ, ਜਦ ਇਹ ਪਤਾ ਲੱਗਿਆ ਤਾਂ ਕਿਹੋ ਜਿਹਾ ਮਾਹੌਲ ਹੋ ਗਿਆ ਘਰ?
ਹਾਂਜੀ, ਬੜਾ ਅਨਸੇਫ ਫੀਲ ਹੁੰਦਾ ਜੀ ਇੱਥੇ, ਜਿਵੇਂ ਹੋਰ ਵੀ ਆਪਾਂ ਵਾਰਦਾਤਾਂ ਸੁਣੀਆਂ ਨੇ ਅਤੇ ਵਧੀਆ ਨਹੀਂ ਲੱਗਦਾ ਹੈਗਾ ਜੀ।
ਤੇ ਕੋਈ ਸੈਂਟਰ ਲੋਕਿੰਗ ਵਗੈਰਾ ਕੋਈ ਸੀਗੀ ਗੱਡੀ?
ਨਹੀਂ ਜੀ, ਉਹ ਮਾਡਲ ਥੋੜ੍ਹਾ ਪੁਰਾਣਾ ਸੀਗਾ ਜੀ, ਤਾਂ ਕਰਕੇ ਉਸ 'ਚ ਇਹੋ ਜਿਹਾ ਕੁਛ ਨਹੀਂ ਸੀਗਾ ਜੀ।
ਕਿਆ ਲੱਗਦਾ ਕਿਸੇ ਭੇਤੀ ਨੇ ਕਰਿਆ ਕਿ ਜਿਹੜੇ ਆਮ ਤੌਰ ਤੇ ਨਸ਼ੇੜੀ ਘੁੰਮ ਰਹੇ ਆ ਉਹਨਾਂ ਨੇ ਉਹਨਾਂ ਵੱਲੋਂ ਕੀਤੀ ਗਈ ਹੈ?
ਉਹ ਕੰਮ ਤਾਂ ਜੀ ਨਸ਼ੇੜੀਆਂ ਦਾ ਲੱਗਦਾ ਜੀ ਇਹ।
ਤੇ ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਕੋਈ ਸਹਿਯੋਗ ਕਰਿਆ?
ਹਾਂਜੀ ਹਾਂਜੀ, ਉਹਨਾਂ ਕੋਲ ਸਵੇਰੇ ਗਏ ਸੀਗੇ, ਦਰਖਾਸਤ ਲਿਖਾਈ ਸੀ ਉਹਨਾਂ ਕੋਲ, ਉਹਨਾਂ ਨੇ ਐਫ ਆਈ ਆਰ ਨੰਬਰ ਦਿੱਤਾ। ਬਾਕੀ ਇੱਥੇ ਵੀ ਆਏ ਸੀਗੇ, ਸੀ ਸੀ ਟੀ ਵੀ ਫੁ ਫੁਟੇਜ ਆਪਣਾ ਕਲੈਕਟ ਕਰਕੇ ਲੈ ਕੇ ਗਏ ਨੇ ਉਹ।
ਜਿਹੜੀ ਰੋਜ਼ਾਨਾ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਤੁਹਾਨੂੰ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਤੁਹਾਡੀ ਗੱਡੀ ਲਿਆਉਣ 'ਚ ਕਾਮਯਾਬ ਹੋ ਜਾਏਗੀ?
ਇਹ ਤਾਂ ਜੀ ਹੋ ਹੋ ਹੋਪ ਫੋਰ the best ਹੈ ਜੀ।
ਹੈ ਉਮੀਦ ਕੋਈ?
ਹਾਂਜੀ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਵਗੈਰਾ?
ਹਾਂਜੀ, ਉਹ ਇੱਕ ਦੋ ਜਗ੍ਹਾ ਤੋਂ ਕਲੈਕਟ ਕੀਤੀਆਂ ਨੇ ਅਸੀਂ। ਹਾਂਜੀ।
ਤੇ ਤੁਸੀਂ ਸਾਰਾ ਕੁਝ ਸੁਣਿਆ ਕਿ ਵੀ ਜਿਹੜੇ ਘਰ ਦੇ ਹੈਗੇ ਖੁਸ਼ੀਆਂ ਮਨਾ ਰਹੇ ਸੀਗੇ ਅੰਦਰ, ਜਦ ਬਾਹਰ ਆ ਕੇ ਦੇਖਿਆ ਕੋਈ ਸਮਾਨ ਲੈਣ ਦੇ ਲਈ, ਜਦ ਗੱਡੀ ਇਹਨਾਂ ਨੇ ਦੇਖੀ ਤਾਂ ਗੱਡੀ ਗਾਇਬ ਸੀਗੀ ਤੇ ਦੇਖ ਕੇ ਹੈਰਾਨ ਹੋ ਗਏ ਕਿ ਵੀ ਮਤਲਬ ਇਹੋ ਜਿਹਾ ਮਾਹੌਲ ਕਿ ਹੁਣ ਇਹ ਗੱਡੀ ਖੜੀ ਕਰਕੇ ਘਰ ਗਏ ਆ ਤੇ ਬਾਹਰ ਆ ਕੇ ਦੇਖਿਆ ਤੇ ਗੱਡੀ ਗਾਇਬ ਹੈ। ਜੇ ਇਹੋ ਜਿਹਾ ਮਾਹੌਲ ਰਾਜਪੁਰੇ 'ਚ ਹੋਏਗਾ ਤਾਂ ਲੋਕੀ ਕਿੱਦਾਂ ਸਰਵਾਈਵ ਕਰਨਗੇ? ਤੇ ਸਾਡੇ ਨਾਲ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਕੰਗ ਸਾਹਿਬ ਵੀ ਹੈ। ਕੰਗ ਸਾਹਿਬ, ਕਿੱਦਾਂ ਦੇਖਦੇ ਹੋ ਤੁਸੀਂ ਜਿੱਦਾਂ ਚੋਰੀ ਦੀਆਂ ਵਾਰਦਾਤਾਂ ਰੋਜ਼ਾਨਾ ਹੋ ਰਹੀਆਂ, ਕਿਆ ਕਹਿੰਦੇ ਹੋ? ਮਤਲਬ ਪਹਿਲਾਂ ਵੀ ਇਹੋ ਜਿਹਾ ਸੀਗਾ ਮਾਹੌਲ ਰਾਜਪੁਰੇ 'ਚ?
ਜਿਹੜਾ ਹੁਣ ਪਿਛਲੇ ਸਮੇਂ ਤੋਂ ਜਿਹੜਾ ਮਾਹੌਲ ਆ, ਬੜਾ ਹੀ ਖਰਾਬ ਮਾਹੌਲ ਚੱਲ ਰਿਹਾ। ਕਈ ਜਗ੍ਹਾ 'ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ, ਗੱਡੀਆਂ ਖੋਹਣ ਦੀਆਂ ਜਾਂ ਸਨੈਚਿੰਗ ਦੀਆਂ ਜਾਂ ਲੇਡੀਜ਼ ਦੇ ਪਰਸ ਖੋਹਣ ਦੀਆਂ। ਅਤੇ ਹਜੇ ਚਾਰ ਪੰਜ ਦਿਨ ਹੋਏ ਨੇ, ਸਾਡੇ ਗੁਰਦੁਆਰਾ ਸਿੰਘ ਸਭਾ ਦੇ ਨੇੜੇ ਵੀ ਇੱਕ ਲੇਡੀਜ਼ ਤੋਂ ਪਰਸ ਖੋਹਿਆ ਗਿਆ। ਅਤੇ ਹੁਣ ਇਹ ਰਾਤ ਜਿਹੜੀ ਗੱਡੀ ਸੁਣਨ 'ਚ ਆਈ, ਇਹ ਤਾਂ ਗੱਡੀ ਗਈ ਹੈ, ਇੱਕ ਹੋਰ ਗੱਡੀ, ਦੋ ਗੱਡੀਆਂ ਜਿਹੜੀਆਂ ਜੈਨ ਜਿਹੜੀਆਂ ਚੋਰੀ ਹੋਈਆਂ ਨੇ। ਇਸ ਪਰਿਵਾਰ ਦੇ ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀ, ਲੜਕੀ ਦਾ ਵਿਆਹ ਹੈ। ਬਹੁਤ ਹੀ ਮਾੜਾ ਲੱਗਦਾ ਇਸ ਤਰ੍ਹਾਂ ਦੀ ਜਾਂ ਚੋਰੀ ਹੋ ਜਾਂਦੀ ਹੈ ਰਾ- ਪਰਿਵਾਰ ਨੂੰ। ਅਸੀਂ ਤਾਂ ਇਹੀ ਕਹਾਂਗੇ, ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ, ਸਾਡੇ ਐਸ ਐਚ ਓ ਸਾਹਿਬ ਸਰਦਾਰ ਪ੍ਰਿੰਸਪ੍ਰੀਤ ਸਿੰਘ ਨੌਜਵਾਨ ਨੇ ਜਿਹੜੇ, ਉਹਨਾਂ ਨੇ ਭਰੋਸਾ ਵੀ ਦਿੱਤਾ ਪਰਿਵਾਰ ਨੂੰ ਅਤੇ ਸਾਨੂੰ ਮੈਨੂੰ ਖੁਦ ਭਰੋਸਾ ਦਿੱਤਾ, ਮੈਂ ਫੋਨ ਕਰਕੇ ਕਿਹਾ ਸੀ ਅਤੇ ਉਹ ਲੱਗੇ ਹੋਏ ਨੇ ਇਸ ਗੱਡੀ ਨੂੰ ਲੱਭਣ ਵਾਸਤੇ। ਸਾਡੇ ਡੀ ਐਸ ਪੀ ਸਾਹਿਬ ਵਿਕਰਮਜੀਤ ਸਿੰਘ ਬਰਾੜ ਸਾਹਿਬ, ਲੋਕਾਂ ਨੂੰ ਬਹੁਤ ਉਮੀਦਾਂ ਨੇ, ਪਹਿਲਾਂ ਵੀ ਰਾਜਪੁਰੇ ਰਹਿ ਕੇ ਗਏ ਨੇ, ਹੁਣ ਜੋ ਡੀ ਐਸ ਪੀ ਬਣ ਕੇ ਆਏ ਨੇ ਇੱਥੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਸ਼ਹਿਰ ਦੇ ਵਿੱਚ ਇਹ ਜਿਹੜੀਆਂ ਵਾਰਦਾਤਾਂ ਨੂੰ ਸਖਤੀ ਦੇ ਨਾਲ ਨਜਿੱਠਿਆ ਜਾਵੇ ਤਾਂ ਕਿ ਇਹ ਜਿਹੀ ਅੱਗੇ ਵਾਸਤੇ ਕੋਈ ਲੋਕਾਂ ਨੂੰ ਇਸ ਤਰ੍ਹਾਂ ਦੀ ਨਮੋਸ਼ੀ ਦਾ ਹਾਲ ਨਾ ਝੱਲਣਾ ਪਵੇ, ਲੋਕ ਸ਼ਾਂਤਮਈ ਤਰੀਕੇ ਨਾਲ ਰਹਿ ਸਕਣ।
ਜਿਸ ਤਰੀਕੇ ਨਾਲ ਕੰਗ ਸਾਹਿਬ ਨੇ ਦੱਸਿਆ, ਸਗਨਾਂ ਦਾ ਘਰ ਸੀਗਾ, ਜਦ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਹੈ ਤਾਂ ਬੜੇ ਵਹਿਮ ਜਿਹੜੇ ਮਨ 'ਚ ਆ ਜਾਂਦੇ ਹੈ। ਤੇ ਅ, ਕੰਗ ਸਾਹਿਬ ਨੇ ਇਹ ਵੀ ਕਿਹਾ ਕਿ ਬਰਾੜ ਸਾਹਿਬ ਦੇ ਆਉਣ ਦੇ ਨਾਲ ਲੋਕਾਂ 'ਚ ਇੱਕ ਅ, ਉਮੀਦ ਜਾਗੀ ਹੈ ਕਿ ਸ਼ਾਇਦ ਹੁਣ ਇਹ ਚੋਰ ਜਿਹੜੇ ਹੈਗੇ ਉਹ ਹੁਣ ਚ- ਚੋਰੀ ਦੀਆਂ ਵਾਰਦਾਤਾਂ ਘੱਟ ਹੋਣਗੀਆਂ ਤੇ ਪੁਲਿਸ ਪ੍ਰਸ਼ਾਸਨ ਵਧੀਆ ਕੰਮ ਕਰੇਗਾ, ਕਿਉਂਕਿ ਅੱਜ ਵੀ ਜਿਹੜੀ ਦੋ ਚੋਰੀ ਦੀ ਵਾਰਦਾਤਾਂ ਹੋ ਰਹੀ ਹੈ, ਇੱਕ ਢੋਲੀ ਵਾਲੇ ਮੁਹੱਲੇ ਤੇ ਇੱਕ ਮਹਾਵੀਰ ਮੰਦਿਰ ਦੇ ਕੋਲ ਵੀ ਜਿਹੜੀ ਜੈਨ ਕਾਰ ਚੋਰੀ ਹੋਣ ਦੀ ਖਬਰ ਆਈ ਹੈ, ਤੇ ਇੱਕ ਅ, ਚੌਹਾਨ ਕਲੋਨੀ ਵੀ ਜਿਹੜੀ ਅ, ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਉਹਨਾਂ ਤੇ ਕਿਸ ਤਰੀਕੇ ਨਾਲ ਨਕੇਲ ਕੱਸਿਆ ਜਾਏਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਇੱਕੋ ਦਿਨ ਦੇ ਵਿੱਚ ਦੋ ਦੋ ਕਾਰਾਂ ਖੁੱਲ੍ਹੇਆਮ ਚੋਰੀ ਹੋ ਜਾਣਾ ਬਹੁਤ ਵੱਡਾ ਸਵਾਲ ਖੜਾ ਕਰ ਰਿਹਾ ਹੈ ਰਾਜਪੁਰਾ ਪ੍ਰਸ਼ਾਸਨ ਤੇ ਵੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ। ਕਿਆ ਰਾਜਪੁਰਾ ਪ੍ਰਸ਼ਾਸਨ ਗਹਿਰੀ ਨੀਂਦ ਵਿੱਚ ਸੋਇਆ ਹੋਇਆ ਹੈ? ਉਹਨਾਂ ਨੂੰ ਸਮਝ ਨਹੀਂ ਆ ਰਹੀ? ਉਹਨਾਂ ਨੇ ਉਹ ਖਬਰਾਂ ਨਹੀਂ ਦੇਖ ਰਹੇ? ਉਹ ਸਾਰਾ ਕੁਝ ਦੇਖ ਰਹੇ ਆ, ਫਿਰ ਵੀ ਉਹਨਾਂ ਨੂੰ ਆਪ- ਆਪਣੀ ਇੱਜ਼ਤ ਦੀ ਵੀ ਪਰਵਾਹ ਨਹੀਂ ਤੇ ਲੋਕਾਂ ਦੀ ਹਿਫਾਜ਼ਤ ਦੀ ਵੀ ਕੋਈ ਪਰਵਾਹ ਨਹੀਂ। ਤੇ ਹੁਣ ਤੁਸੀਂ ਕੀ ਕਹੋਗੇ? ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਇਹ ਗੱਲ ਦੱਸੋ ਤੇ ਪ੍ਰਸ਼ਾਸਨ ਤੱਕ ਇਹ ਵੀਡੀਓ ਨੂੰ ਪਹੁੰਚਾਓ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਪ੍ਰਸ਼ਾਸਨ ਨੂੰ ਕੁਝ ਸ਼ਰਮ ਆਏ ਕਿ ਦੇਖੋ ਕਿੰਨੀਆਂ ਚੋਰੀਆਂ ਹੋ ਰਹੀਆਂ ਤੇ ਉਹ ਸਖਤੀ ਕਰਨ ਤੇ ਅਹ, ਇਹੋ ਜਿਹੀ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸ ਸਕਣ ਤੇ ਲੋਕਾਂ ਨੂੰ ਆਰਾਮ ਮਿਲ ਸਕੇ, ਲੋਕੀ ਆਰਾਮ ਨਾਲ ਸੋ ਸਕਣ। ਹੈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਅ, ਹੁਣ ਤਾਂ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਹੈ ਇਹੋ ਜਿਹੀਆਂ ਖਬਰਾਂ ਪਾ ਪਾ ਕੇ ਕਿ ਲੋਕੀ ਕਹਿਣਗੇ ਕਿ ਵੀ ਤੁਹਾਡਾ ਰਾਜਪੁਰਾ ਇਹੋ ਜਿਹਾ ਹੈ, ਤੁਸੀਂ ਤਾਂ ਕਹਿੰਦੇ ਸੀ ਰਾਜਪੁਰਾ ਬਹੁਤ ਵਧੀਆ ਤੁਹਾਡਾ ਹੈ, ਇਹੋ ਜਿਹੀ ਕੋਈ ਵਾਰਦਾਤ ਨਹੀਂ ਹੁੰਦੀ। ਹੁਣ ਇਹੋ ਜਿਹੀਆਂ ਵਾਰਦਾਤਾਂ ਤੇ ਅਸੀਂ ਕਿਆ ਕਵਾਂਗੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ।